ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਨੇੜੇ ਦੀ ਜੇ ਗੱਲ ਕਰੀਏ ਤਾਂ ਮੇਨ ਸ਼ਹਿਰ ਲਾ ਲਈਏ ਤੇ ਮੇਨ ਕਸਬਾ ਲਾ ਲਈਏ ਤਾਂ ਅਮਰਕੋਟ ਆ ਗਿਆ। ਅਮਰਕੋਟ ਦੇ ਗਵਾਂਢ ਨਗਰ ਮਹਿਮੂਦਪੁਰੇ ਚੋਂ ਤੁਹਾਨੂੰ ਗੁਰਵੰਤ ਤੇ ਗੁਰਜੰਟ, ਉਸ ਘਰੋਂ ਤੁਹਾਨੂੰ ਸੱਜਣੋ 6 ਮੱਝਾਂ ਝੋਟੀਆਂ, ਵੱਡੀ ਗੱਲ ਤਕਰੀਬਨ ਸਾਰੀਆਂ ਹੀ ਸੂਈਆਂ ਸਵਾਈਆਂ, ਇੱਕ ਗੱਭਣ ਤੇ ਇੱਕ ਦੋ ਦੰਦ ਵਹਿੜ ਵੀ ਵਿਖਾਉਣੀ ਅੱਜ ਟੌਪ ਦੀ ਆ ਵੀ। ਹਰਿਆਣੇ ਦੀ ਝੋਟੀ ਆ, ਬੜਾ ਕੱਦ ਕਾਠ ਆ, ਸੂਈ ਸਵਾਈ ਚੰਗੇ ਦੁੱਧ ਤੋਂ ਸਟਾਰਟ ਹੋਈ ਆ ਸੱਜਣੋ। ਕੱਦਾਂ ਦੀ ਮੇਰਾ ਹੀ ਆ ਵੱਡਾ, ਬਾਕੀ ਸਾਰੀਆਂ ਤੁਸੀਂ ਨਿੱਕੀਆਂ ਰਹੋ। ਬਹੁਤ ਸ਼ਾਨਦਾਰ ਬਰੀਕ ਚਮੜੀ ਦੀ ਝੋਟੀ, ਵਿਰਲਾਂ ਵਰਲਾਂ ਕਿਆ ਕਹਿਣੇ ਲੱਗੀਆਂ।
ਕਮਲੀ।
ਆਜੋ ਲੇਖਾ ਜੋਖਾ ਪੁੱਛੀ ਚੱਲਦੇ ਆ ਸਾਰੀਆਂ, ਕੋਈ ਗਿੱਲੇ ਨਾੜੂਏ ਤੇ ਕੱਲ ਦੀ ਸੂਈ, ਕੋਈ ਪਰਸੋਂ ਦੀ ਸੂਈ, ਕੋਈ ਦਹਾਂ ਦੀ, ਮਹੀਨੇ ਦੀ, ਜਿਵੇਂ ਦਾ ਵੀ ਹਿਸਾਬ ਕਿਤਾਬ ਹੋਇਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਤੇ ਜਿਹੜੀ ਵੀ ਪਸੰਦ ਆਉਂਦੀ ਆ ਸੱਜਣੋ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ, ਇਹ ਵੀ ਤੁਹਾਡਾ ਵੱਡਾ ਧੰਨਵਾਦ। ਆਜੋ ਲਈਏ ਜਾਣਕਾਰੀ, ਜੁੜਿਓ ਐਂਡ ਤੱਕ। ਗੁਰਵੰਤ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ ਜੀ ਸੰਧੂ ਸਾਹਿਬ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਦੀ ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਆ ਗੁਰੂ ਰਾਮਦਾਸ ਇਦਾਂ ਹੀ ਕਿਰਪਾ ਰੱਖੇ ਹਨਾ।
ਹਾਂਜੀ।
ਸਾਰੇ ਭੈਣਾਂ ਭਰਾਵਾਂ ਨੂੰ ਮਹਾਰਾਜ ਚੜ੍ਹਦੀ ਕਲਾ ਕਰੇ।
ਹਾਂਜੀ, ਹਰ ਵਕਤ ਹਰ ਸਾਰੇ ਵੀਰ ਭਰਾ ਖੁਸ਼ ਹੀ ਰਹਿਣ ਤੇ ਫੇਰ ਹੀ ਕੰਮ ਚੱਲਦੇ ਸਾਰੇ।
ਹਾਂ ਚੱਲਦੇ ਆ ਹਨਾ।
ਹਾਂਜੀ।
ਤੇ ਸਾਹਿਬ ਆਪਣਾ ਐਡਰੈਸ ਦੱਸ ਦਈਏ।
ਐਡਰੈਸ ਹੈਗਾ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ 9877280430, 9877280430।
ਓਕੇ, 98772 ਤੇ 80430, ਇਹਦੇ ਤੇ ਕਰੇ ਸੰਪਰਕ ਹਨਾ।
ਹਾਂਜੀ ਹਾਂਜੀ, ਅੱਜ ਆਪਾਂ 7 ਨਗ ਵਿਖਾਉਣੇ ਆ, ਇੱਕ ਵਹਿੜ ਆ ਤੇ 6 ਮੱਝਾਂ ਝੋਟੀਆਂ।
ਠੀਕ ਆ। 6 ਮੱਝਾਂ ਝੋਟੀਆਂ ਤੇ ਇੱਕ ਨੀਲੀ ਰਾਵੀ ਦੀ ਵੀ, ਇਹ ਸੂਣ ਵਾਲੀ ਕੱਲੀ, ਦੋ ਨੀਲੀ ਦੀਆਂ ਦੋ।
ਹਾਂਜੀ, ਦੋ ਨੀਲੀ ਦੀਆਂ ਅੱਜ। ਹਾਂ, ਇੱਕ ਸੂਈ ਇੱਕ ਗੱਭਣ।
ਓਕੇ, ਇੱਕ ਅੱਜ ਵਹਿੜ ਵੀ ਵਿਖਾਉਣੀ ਆ।
ਹਾਂਜੀ, ਵਹਿੜ ਦੋਂਦੀ ਵੱਛੀ ਆਪਣੀ ਘਰੋਂ ਸੇਲ ਕਰਨੀ ਆਪਾਂ,
ਪਿਓਰ 20 ਮਹੀਨੇ ਉਮਰ ਹੈ ਜੀ।
ਓਕੇ,
ਹਾਂਜੀ, ਲਿਖਤੀ ਰੂਪ ਦੇ ਸਕਦੇ ਆ।
ਘਰੋਂ ਸੇਲ ਕਰਨੀ ਆਪਾਂ ਆਪਦੇ, ਕੋਈ ਇਹ ਆਪਾਂ ਬਾਹਰੋਂ ਨਹੀਂ ਲਿਆਂਦੀ।
ਵੀ ਆਪਣੇ ਘਰ ਦੀ ਆ ਜੰਪਲ, ਦੋ ਦੰਦ, ਹਜੇ ਸੂਣ ਵਾਲੀ ਨੂੰ ਵੀ ਭਾਵੇਂ ਇਦਾਂ ਹੀ ਟਿੱਪੀ ਜਾ।
ਹਾਂ ਹਾਂ, ਠੰਡੀ ਠੰਡੀ ਸੀਲ ਵੱਛੀ ਆ ਵੇਖੋ। ਹਾਂ, ਇਹ ਤਾਂ ਭਲਾ ਭੁਲਾ ਆਂਗਾ ਵੀ ਤਿੱਪਣ ਤੇ ਕਰਮ ਵਾਲੀ ਬੜੀ ਆ ਵੇਖੋ।
35 ਕਿਲੋ ਦੀ ਮਾਤਾ ਦਾ ਰਿਕਾਰਡ ਸੀ।
ਲੈ ਗੱਬਣ ਵੱਛੀ ਆ, ਕਿਆ ਬਾਤ ਆ ਯਾਰ।
ਹਾਂ ਹਾਂ, ਆ ਵੇਖੋ,
ਜਿਉਂਦੀ ਰਵੇ ਹਨਾ।
ਹਾਂਜੀ।
ਤੇ ਦੋ ਦੰਦ 20 ਮਹੀਨੇ ਉਮਰ।
ਹਾਂ, ਦੋ ਦੰਦ ਵੱਛੀ ਦੇਖੋ।
ਮਾਂ ਦੇ ਥੱਲੇ ਕਿੰਨਾ ਦੁੱਧ ਦੱਸਦਾ ਸਾਹਿਬ ਆਪਣਾ?
35 ਕਿਲੋ ਦੁੱਧ ਚੋਇਆ ਆਪਾਂ, ਚੋਇਆ ਹੱਥੀ ਆ ਇਹਦੀ ਜਿਹੜੀ।
ਇਹਦੀ ਮਦਰ ਕੋਲੋਂ ਆਪਾਂ 35 ਦੁੱਧ ਚੋਇਆ ਘਰੇ ਹੀ।
ਹਾਂ ਹਾਂ
ਓਕੇ। ਤੇ ਮੱਝ ਦੀ ਮੱਝ ਤੇ ਗਾਂ ਦੀ ਗਾਂ
ਹਾਂਜੀ, 5-0 ਤੋਂ ਫੈਟ ਤਾਂ ਦੇਊਗੀ,
ਹਾਂ, ਗਾਂ ਦੀ ਗਾਂ, ਕੋਈ ਇਹਨੂੰ ਗਰਮੀ ਵਾਲਾ ਚੱਕਰ ਨਹੀਂ ਕਰਮਾਂ ਨੂੰ।
ਹੈ।
5-0 ਤੋਂ ਫੈਟ ਤਾਂ ਨੂੰ।
ਤੇ ਹਾਂ ਚੱਕਰ ਨਹੀਂ।
ਆ ਵੇਖੋ ਹੁਣ ਕਿੰਨੀ ਗਰਮੀ ਆ, ਇਹਨੂੰ ਗਰਮੀ ਵਾਲਾ ਕੋਈ ਚੱਕਰ ਨਹੀਂ।
ਤੇ ਇੱਕ ਗੱਲ ਹੋਰ ਆ, ਸਰੀਰ ਮਹਾਰਾਜ ਦੀ ਕਿਰਪਾ ਨਾਲ ਕਿੱਡਾ ਕਰ ਗਈ ਤੇ ਮੂੰਹ ਵੇਖ ਜਮਾਂ ਹੀ ਨਿੱਕਾ ਜਿਹਾ ਵੱਛੀਆਂ ਵਾਲਾ ਹੀ।
ਆ ਵੇਖੋ, ਹਾਂ ਬੂਥੀ ਵੇਖੋ ਵੱਛੀਆਂ ਲੱਗੀ ਕਰਮਾਂ।
ਵਾਦੇ ਦੰਦ।
ਹਾਂ,
ਜੇ ਆਣ ਕੇ ਸੰਧੂ ਸਾਹਿਬ ਵੇਖ ਕੇ ਕੋਈ ਆਖਦੇ ਨਾ ਦੋ ਦੰਦ ਨਹੀਂ ਫ੍ਰੀ ਦਿੱਤੀ।
ਐਡੀ ਵੱਡੀ ਆਫਰ ਆ ਵੀ ਜੇ ਦੋ ਦੰਦ ਤੋਂ ਵੱਡੀ ਹੋ ਜੇ
ਹਾਂਜੀ ਹਾਂਜੀ।
ਹਾਂਜੀ,
ਤਾਂ ਵੱਛੀ ਫਰੀ।
ਆ ਕੱਦ ਕਾਠ ਵੇਖੋ ਵੈੜ ਦਾ।
ਕੱਦ ਕਾਠ ਤਾਂ ਮੋਢੇ ਤੇ ਆ ਗਈ ਤੇ ਹਜੇ ਤਾਂ ਦੋ ਦੰਦ ਆ, ਬਹੁਤ ਤਕੜੀ ਗਾਂ ਬਣੂ ਹਨਾ।
ਹਾਂਜੀ ਹਾਂਜੀ।
25 ਕਿਲੋ ਤੋਂ ਵੱਧ ਦਾ ਸਾਨੂੰ ਆਸ ਹੈ ਜੀ ਇੱਥੇ।
ਓਕੇ।
ਭਾਵੇਂ ਜਵਾਬ ਨੂੰ ਫੜਾ ਦੇ ਕਰਮਾਂ ਵਾਲੀ, ਇੱਧਰ ਦੇਖੋ ਠੰਡੀ ਤੇਰੀ।
ਦੋਏ ਅੱਗੋਂ ਮਾਲਕ ਦੇ ਰੰਗ ਹੈ।
ਪਲੂਣ ਵਹਿੜੀ ਮਹਾਰਾਜ ਕਿਰਪਾ ਕਰੇ ਸਿੱਧੀਆਂ ਧਾਰੀਆਂ ਸੂਏ ਤੇ 25 ਕਿਲੋ ਦੁੱਧ ਦੇਊ।
ਹਾਂਜੀ
ਹਾਂਜੀ, 25 ਕਿਲੋ।
ਕਿਆ ਬਾਤ। ਲੈ ਕੱਢ ਬਾਹਰ ਇਹਦੀ, ਕਰਾ ਦੇ ਤੋਰ ਤੇ।
ਇੱਕ ਨਗੀਨਾ ਅਸੀਂ 1-2 ਸਾਲ ਦੇ ਵਿੱਚ ਘਰੋਂ ਵੇਚਦੇ ਹਾਂ ਜ਼ਰੂਰ।
ਠੀਕ ਆ, ਤਿਆਰ ਕਰਕੇ ਬੜੀ ਸਾਂਭੀ ਆ, ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ, ਨਜ਼ਰਾਂ ਨਾ ਲੱਗਣ, ਹੀਰਾ ਹੀ ਆ ਸੱਜਣੋ।
ਹਾਂਜੀ, ਇਹ ਸੰਧੂ ਸਾਹਿਬ ਦੇਣੀ ਵੀ ਤਾਂ ਹੀ ਆ ਕਿ ਜਿਹੜਾ ਵੀਰ ਆਉਂਦਾ ਨਾ ਉਹ ਆਂਹਦਾ ਗਾਂ ਵੇਚਣੀ ਜੋ।
ਓਏ ਹੋਏ ਹੋਏ, ਵਾਕਿਆ ਹੀ ਹਨਾ, ਉਹਦੀ ਨਜ਼ਰ ਇਹਦੇ ਤੇ ਜਾਂਦੀ ਆ।
ਹਾਂਜੀ, ਤਾਂ ਵੇਚਣੀ ਹੈ ਜੇ। ਹਾਂਜੀ,
ਵਾਕਿਆ ਯਾਰ ਬਹੁਤ ਸੋਹਣਾ ਸਿਰ ਮੂੰਹ ਆ ਯਾਰ, ਕਿਆ ਕਹਿਣੇ ਵੱਛੀ ਆ ਯਾਰ, ਸ਼ਿੰਗਾਰ ਹੀ ਆ ਘਰ ਦਾ।
ਆ ਵੇਖੋ। ਹਾਂਜੀ, ਇਹ ਨਹੀਂ ਚੱਕਰ ਕਰਮਾਈ ਨੂੰ, ਜਿੱਥੇ ਮਰਜ਼ੀ ਡੱਕ ਕੇ ਆਪਾਂ ਥੱਲੇ ਬਹਿ ਆ ਵੇਖੋ।
ਨੀਲੀ ਰਾਵੀ ਮੱਝਾਂ ਨੂੰ ਜਿੱਥੇ ਮਰਜ਼ੀ ਰੱਖ ਦਿਓ।
ਹਾਂਜੀ, ਇਹ ਨਹੀਂ ਕਿ ਲੱਤ ਜਾਓ ਵੇਖੋ ਪੂਛ ਚੱਕ ਦਿੰਦੀ, ਕੋਈ ਲੱਤ ਛੱਡ ਮਾਰੂਗੀ।
ਕਿਆ ਬਾਤ, ਇਹ ਆਪਣੇ ਤੇ ਫੁੱਲ ਧਿੱਜ ਗਈ ਹੈ ਨਾ ਕਰਮਾਂ ਵਾਲੀ।
ਹਾਂਜੀ,
ਕਿਆ ਬਾਤ ਹੈ, ਦਿਲ ਸੁਭਾਅ ਵਾਲਾ ਨਰਮ ਵੀ ਜੇ ਸੰਗਲ ਸੜ ਤਾਂ ਉੱਥੇ ਹੀ ਖੜੀ ਆ,
ਪਹਿਲੇ ਦਿਨੋਂ ਹੀ ਇਹਦਾ ਸੰਧੂ ਸਾਹਿਬ ਨਿੱਕੀ ਹੁੰਦੀ ਦਾ ਹੀ।
ਜੰਮੀ ਦਾ ਨਿੱਕੀ ਹੁੰਦੀ ਤੋਂ ਹੀ ਸਬਰ ਸੰਤੋਖ ਵਾਲੀ ਆ
ਹਾਂ, ਇਹ ਨਹੀਂ ਕਿ ਦੂਜੇ ਪਸ਼ੂਆਂ ਨੂੰ ਪੱਠੇ ਪਾਏ ਤੇ ਭੌਂਈ ਜਾਊਗੀ, ਇਹਨੇ ਬੈਠੀ ਰਹਿਣਾ ਰਮਾਨ ਕਰਮਾਂ ਨੇ।
ਵੀ, ਸਬਰ ਵਾਲਾ ਵੱਡਾ।
ਹਾਂ
ਇਹ ਤਾਰੂਗੀ ਵੀ ਜਿਹਦੇ ਘਰੇ ਜਾ ਵੜੀ,
ਰਾਤੀ ਸਾਰੀ ਰਾਤ ਇਹਦਾ ਸੰਗਲ ਖੁੱਲਾ ਰਿਹਾ ਤੇ ਸਵੇਰੇ ਆਣ ਕੇ ਵੇਖਿਆ ਤੇ ਖੁੱਲੀ। ਇਹ ਮੈਨੂੰ ਆਂਹਦੇ ਵੇਖ ਗਾਂ ਠਾ ਕੇ ਮਾਰਿਆ ਮੂਰੇ ਤੇਰੇ ਕਿ ਡੰਗਰ ਨੇ।
ਇਹ ਉੱਥੇ ਹੀ ਬੈਠੀ।
ਆਹ ਉੱਥੇ ਬੈਠੀ।
ਹਾਂਜੀ।
ਨਹੀਂ ਸਿਆਣੀ ਆ। ਤੇ ਰੇਟ ਇਹਦਾ ਕੀ ਕਰ ਦਈਏ ਹੁਣ? ਚਲੋ
ਰੇਟ ਸੰਧੂ ਸਾਹਿਬ ਇਹਦਾ ਫੋਨ ਤੇ ਕਰ ਲਾਂਗੇ, ਜੇ ਕੋਈ ਵੀਰ ਭਰਾ ਲੈਣ ਦਾ ਚਾਹਵਾਨ ਹੋਊਗਾ।
ਓਕੇ ਓਕੇ, ਕੋਈ ਚੱਕਰ ਠੀਕ ਆ।
ਹਾਂਜੀ, ਫੋਨ ਤੇ ਦੱਸ ਦਿਆਂ।
ਆਹ 100 ਕੋਈ ਪੜਦਾ ਹਨਾ।
ਹਾਂਜੀ,
ਨਹੀਂ ਠੀਕ ਆ,
ਅੱਗੇ ਆ ਦੂਜੇ ਨੰਬਰ ਤੇ ਆ ਗਈ ਨੀਲੀ ਰਾਵੀ ਝੋਟੀ।
ਲੈ ਕੱਢ ਲਾ ਇਹਨੂੰ ਬਾਹਰ, ਨਾਲ ਨਾਲ ਗੱਲਾਂ ਕਰੀ ਚੱਲ। ਸੂਆ ਦੂਜਾ,
ਹਾਂਜੀ, ਆਹ 6 ਦੰਦ ਜੋ।
ਹਾਂਜੀ, ਦੂਜਾ ਸੋ ਸੋਣਾ ਨੇ,
ਓਕੇ, ਸੂਆ ਦੂਜਾ ਤੇ ਮੂੰਹੋਂ ਛਿੱਗੀ,
ਮੂੰਹ ਛਿੱਗੀ ਪਰ
ਉਹਦਾ ਥੱਲਿਓਂ ਵੀ ਬੁੱਲ ਚਿੱਟਾ, ਨੀਲੀ ਚ ਆ ਗਈ ਪਿਓਰ,
ਹਾਂਜੀ ਹਾਂਜੀ,
ਸਾਰੇ ਬਹਾਨੇ
ਪੈਰ ਵੀ ਚਾਰੇ, ਇੱਕ
ਇੱਕ ਥਾਣ ਵੀ ਬੱਗਾ ਜੀ।
ਥਣ ਬਹਾਨੇ ਦੇ ਨਿਸ਼ਾਨ।
ਥਣ ਵੀ ਗੁਲਾਬੀ। ਕਿਆ ਬਾਤ ਆ।
ਹਾਂਜੀ, ਆਹ ਸਿੰਗੀ ਨਹੀਂ ਆਉਂਦੀ ਨੀਲੀ 'ਚ।
ਹਾਂ, ਨਿੱਕਾ ਨਿੱਕਾ ਸਿੰਗ ਹਨਾ, ਝੋਟੀ ਚੰਗੀ, ਬਾਕੀ ਪਲੀ ਸਾਂ ਵੀ ਨਿੱਗਰ।
ਹਾਂ,
ਇਹ ਵੀ ਗਾਂ ਵਰਗੀ ਹੈ ਜੀ।
ਆਮ ਤੌਰ ਤੇ ਆਪਾਂ ਵੇਹਨੇ ਆ ਨੀਲੀ 'ਚ ਸਿੰਗ ਖੁੱਲਾ ਹੀ ਮਿਲਦਾ।
ਵਾਕਈ ਜੱਟਾ ਲੇਵਾ ਵੀ ਚੰਗਾ ਬਣਾਊਗੀ।
ਆ ਇਹ ਬਹੁਤ ਚੰਗੀ ਬਾਨੀ ਝੋਟੀ ਥੱਲਿਓ।
ਦਿਨ 8 ਲੈ ਜੂ।
ਹਾਂ, ਦਿਨ ਇੱਕ ਹਫਤਾ ਇੱਕ ਦਾ ਵੱਧ ਭਾਵੇਂ ਲੈ ਜੇ, ਘੱਟ ਨਹੀਂ ਲੈਂਦੀ।
ਹਾਂ, ਹਫਤਾ 10 ਦਿਨ ਲੈ ਜੂ।
ਆਹ ਵੇਖੋ, ਠੰਡੀ ਧੀਰੀ ਬਹੁਤ ਕਰਮ ਵਾਲੀ।
ਵਾਕਿਆ ਹੀ। ਹਾਂ, ਕਿਆ ਬਾਤ ਆ, ਸਾਫ ਵੀ ਬਹੁਤ ਆ।
ਆਹ ਵੇਖੋ, ਹਾਂ ਹਾਂ, ਸਫਾਈਆਂ ਬਹੁਤ।
ਵੇਖੋ ਸੱਜਣੋ।
ਆਹ ਵੇਖੋ, ਆਹ ਇਹ ਢਿੱਲਾ ਢੁੱਲਾ ਕੱਢਣੀਆਂ ਨੇ ਕਰਮਾਂ ਵਾਲੀ।
ਹਾਂ, ਨਹੀਂ ਓਕੇ ਆ। ਇਹ ਤਾਂ ਇਹਨੂੰ ਪਤਾ ਹੀ ਨਹੀਂ ਹਜੇ ਸੂਣ ਵਾਲਾ ਤਾਂ।
ਹਾਂ,
ਪਹਿਲਾਂ ਨੇ 12 ਕਿਲੋ ਦੁੱਧ ਲਾਇਆ।
12 ਕਿਲੋ ਦੁੱਧ ਭਰਿਆ ਇਹਨੇ ਪਹਿਲਾਂ ਨੇ।
ਓਕੇ, ਦਿੱਤਾ ਹੋਊਗਾ, ਝੋਟੀ ਚੰਗੀ ਆ।
ਹਾਂ, ਆਵੇ ਨਾਸ ਨੂਸ ਬੱਗੀ ਸਾਰੀ।
ਹਾਂ, ਬਾਕੀ ਉਹ ਵੀ ਮੰਨ ਕੇ ਚੱਲ ਵੀ ਸੁਭਾਅ ਤਾਂ ਇਹਦਾ ਅੰਤ ਹੀ ਨਹੀਂ ਫਿਰ ਇਹਦਾ, ਬਾਹਲੀ ਠੰਡੀ ਆ ਹਨਾ।
ਹਾਂ, ਠੰਡੀ ਧੀਰੀ ਬਹੁਤ। ਹਾਂਜੀ
ਕਿਆ ਬਾਤ ਆ। ਲੈ ਚੱਲ ਜੱਟਾ, ਲੈ ਵੇਖੋ ਸੱਜਣੋ, ਜਿੱਧਰ ਨੂੰ ਸੰਗਲ ਫੜ ਕੇ ਤੁਰ ਪਈਦਾ ਉਧਰ ਨੂੰ ਮਗਰ ਤੁਰੀ ਆਉਂਦੀ ਕਰਮਾਂ ਵਾਲੀ, ਜਿਉਂਦੀ ਰਵੇ। ਪਹਿਲੇ ਦੋ ਪਸ਼ੂ ਐਨ ਮਿੱਠੇ ਤੇ ਠੰਡੇ, ਤੁਹਾਡੇ ਕੰਮ ਦੇ ਘਰੇ ਰੱਖਣ ਵਾਲੇ ਜਾਨਵਰ। ਕਿਆ ਬਾਤਾਂ ਨੇ। ਵੇਖੋ ਸਫਾਈਆਂ ਵੈ ਲੱਗੀਆਂ ਇਹਨੂੰ ਕਰਮ ਵਾਲੀ ਨੂੰ। ਹਜੇ ਤਾਂ ਨਾ ਜਿਵੇਂ ਕਹਿੰਦਾ ਹਜੇ ਤਾਂ ਤੀਲੀ ਤੋਂ ਲੌਂਗ, ਲੌਂਗ ਤੋਂ ਕੋਕਾ ਹਨਾ, ਹਜੇ ਤਾਂ ਕੁਛ ਵੀ ਨਹੀਂ ਵਿਚਾਰੀ ਚਾਰੀ।
ਹਾਂਜੀ, ਆ ਇਹ ਸ਼ੁਰੂਆਤ ਕੀਤੀ ਕਰਮਾਈ ਨੇ।
ਹਾਂ, ਸ਼ਹਿਤ ਆਉਂਦਾ ਹੋਊਗਾ
ਹਾਂ, ਸ਼ਾਇਦ
ਇਹਦਾ ਫਿਰ
ਇਹਦੀ ਡਿਮਾਂਡ ਕਰਾਉਣ ਨੂੰ ਭਾਵੇਂ 1.30 ਕਰਾ ਲਓ, ਸਵਾ ਕਰਾ ਲਓ, ਅੱਜ ਦੀ 1,20,000 ਡਿਮਾਂਡ ਹੈ।
ਅੱਜ ਦੀ ਇੱਕ 20 ਜੋ
1,20,000 ਕਰ ਦਿਆਂਗੇ ਆ ਇਹਦਾ।
ਹਾਂ, ਉਹ ਚੋਂ ਮਾਨਤਾਨ ਕਰ ਦਿਆਂਗੇ ਮੌਕੇ।
ਇਹਦਾ ਕੀ ਲੇਖਾ ਜੋਖਾ, ਇਹ ਵੀ ਕੱਢ ਕੇ ਰਾ।
ਇਹ ਦੂਜਾ ਸੂਆ ਝੋਟੀ ਸੂਈ ਜੀ, ਆ ਪਰਸੋਂ ਦੀ ਸੂਈ ਹੈ।
ਓਕੇ, ਠੀਕ ਆ।
ਹਾਂ, ਇਹ ਸਾਰੀ
ਸੂਆ ਦੂਜਾ ਸੂਈ ਆ, ਪਰਸੋਂ ਦੀ ਸੂਈ ਆ,
ਆਪਾਂ ਸਾਫ਼ ਕੀਤੀ ਆ। ਬੱਚਾ ਅੱਗੇ ਬੱਧਾ ਕਰਕੇ ਜਦੋਂ ਤੋਂ ਪਹਿਲਾਂ ਆਏ ਉਦੋਂ ਨਹੀਂ ਹੈਗੀ ਥਣਾ ਤੇ ਉਹ ਬੱਚੇ ਅੱਗੇ
ਪਸਮੇ ਆਈ। ਮਗਰ ਇਹਦੇ ਕੱਟਾ ਕੇ ਕੱਟੀ?
ਕੱਟੀ
ਕੱਟੀ ਲੱਗਦੀ ਮੈਨੂੰ।
ਇਹਦੇ ਮਗਰ ਕੱਟੀ। ਹਾਂਜੀ, ਕੱਟੀ।
ਸ਼ੁਕਰ ਆ ਰੱਬ ਦਾ, ਇੱਥੇ ਵੱਡਾ ਧੰਨਵਾਦ ਉਹਦਾ, ਪਰਮਾਤਮਾ ਦਾ।
ਹਾਂਜੀ,
ਤੇ ਚੋਣਾਂ ਦੀ ਹੋਣੀ ਮੈਨੂੰ ਲੱਗਾ।
ਚੁਆਈ ਚੁਈ ਦਾ ਆਪਾਂ ਧਾਰਾਂ ਮਰਾ ਦੇਣੀ ਆ, ਬਹੁਤ ਚੰਗੀ ਆ।
ਕਿਆ ਬਾਤ।
8 ਕਿਲੋ ਬੋਲਾ ਹੋਊਗਾ ਹੁਣ ਇਸ ਟਾਈਮ।
ਓਕੇ, 8 ਕਿਲੋ ਬੋਲਾ ਇਹਦੇ ਕੋਲੇ।
ਹਾਂਜੀ,
ਲੈ ਚੱਲ ਸ਼ਾਹ, ਲੈ ਚੱਲ।
11-12 ਕਿਲੋ ਦੁੱਧ ਭਰ ਦੂਗੀ ਝੋਟੀ।
ਕਿਆ ਬਾਤ ਆ, ਧੰਨਵਾਦ ਰੱਬ ਦਾ। ਚੋਣ ਵਾਲੀਆਂ ਤਾਂ ਜਮਾਂ ਹੀ ਬੇਫਿਕਰ ਹੋ ਜੋ, ਭੂਕ ਹੀ ਆ, ਥਾਣੀ ਦੱਸ ਦਿੰਦਾ।
ਓਏ ਲਵਾ ਦਿੰਦਾ ਮੈਂ।
ਸੱਜਣੋ, ਬਿਨਾਂ ਬੱਚੇ ਤੋਂ ਬਿਲਕੁਲ ਤਾਜੀ ਸੂਈ, ਨਾੜੂਆ ਨਾਲ, ਬੌਲੇ ਤੇ ਸਟਾਰਟ ਚੰਗੇ ਤੋਂ, ਪਤਲੇ ਚਮੜੇ ਦੀ।
ਆ ਵੇਖੋ ਅਗਲੇ ਥਣਾ।
ਮੈਂ ਥਣ ਵੇਖ ਕੇ ਕਹਦਾ ਸੀ ਵੀ ਚਵਾਈ ਇਹਦੀ ਕਰਮ ਵਾਲੀ ਦੀ 100।
ਪਰਚੇ ਛੇ ਕਰਨ ਵਾਲੀ ਚਵਾਈ,
ਹਾਂ, ਬਸ ਕਰਨਾ ਡੋਲ ਬਾਲਾ।
ਆ ਵੇਖੋ
ਓਕੇ ਰਿਪੋਰਟ। ਮਗਰ ਕੱਟੀ ਆ ਨਾ,
ਮਗਰ ਕੱਟੀ।
ਮੁੱਲ ਵੀ ਟੋਕਣਾ ਦਾ
ਪਰ ਪੱਕਾ ਵੇਖ ਲੈ ਕਿਤੇ ਕੱਟਾ ਨਾ ਹੋਵੇ।
ਨਹੀਂ ਜੀ, ਕੱਟੀ ਗਰੰਟੀ ਨਾਲ ਵਿਖਾ ਦੇ।
ਨਹੀਂ ਨਹੀਂ, ਕੱਟੀ। ਆ ਵੇਖੋ, ਆ ਵੇਖੋ। ਹਾਂਜੀ ਹਾਂਜੀ,
ਓਕੇ, ਕੱਟੀ ਬਹੁਤ ਚੰਗੀ ਆ, ਚੰਗੇ ਬੱਚਾ ਪਾ ਗਈ, 3 ਦਿਨਾਂ ਦੀ ਨਾੜੂਆ ਨਾਲ।
3 ਦਿਨ ਦੀ ਸੂਈ ਜੋ
ਇਹਦਾ ਰੇਟ
ਇਹਦਾ ਰੇਟ ਮੁੱਲ ਕਰਾਉਣ ਨੂੰ ਭਾਵੇਂ 90 ਕਰਾ ਲਓ, 95 ਕਰਾ ਲਓ, 85,000 ਦੀ ਦੇ ਦਾਂਗੇ।
ਲੈ ਲੈ ਜੇ ਅਗਲਾ ਲੁੱਟ ਕੇ ਮੇਲਾ ਕਰਦੇ ਵਿਹਲਾ ਟਾਈਮ ਨਹੀਂ।
ਹਾਂ ਹਾਂਜੀ, ਆ 85,000 ਦੀ ਇਹ ਦੇ ਦਾਂਗੇ।
ਕਿਆ ਬਾਤ, ਬਿਲਕੁਲ ਜਾਇਜ਼ ਆ।
ਹਾਂਜੀ, ਅਜੇ ਝੋਟੀ ਬੰਨ ਸੰਧੂ ਸਾਹਿਬ, ਅਜੇ ਬਾਨੀ ਜੋ ਦੁੱਧ ਤੇ ਆਈ।
10 ਕਿਲੋ ਵੀ ਕੰਡੇ ਵਾਲਾ ਦੁੱਧ ਦੇਈ ਗਈ ਥੋੜਾ ਭਾਅ ਦੇ ਹਿਸਾਬ ਨਾਲ।
ਦੇ ਦੂਗੀ 12। ਅੱਗੋਂ ਸਾਈਂ ਜੂੰਦਾ ਸਹੀ ਆ, ਮੇਰੇ ਵਾਂਗੂ ਏਸੀ ਲਾ ਕੇ ਨਾ ਸੁੱਤਾ ਹੋਵੇ।
ਹਾਂ ਬਸ ਆ ਉੱਚੇ ਬੱਚੇ ਚ ਆ ਗਈ ਹੈ।
ਹਾਂਜੀ, ਇਹ ਕੋਈ 15 ਦੀ ਮੰਨ ਲੇ, ਕੋਈ 20 ਦਿਨਾਂ ਦੀ ਮੰਨ ਲੇ, ਇਹ ਵੀ ਕੱਟੀ ਜੀ।
ਓਕੇ, ਇਹਦੇ ਮਗਰ ਕੱਟੀ, ਸੂਆ ਕੱਢ ਬਾਹਰ।
ਹਾਂਜੀ, ਕੱਟੀ, ਸੂਆ ਦੂਜਾ।
ਇਹਦੇ ਕੋਲੇ ਧਾਰਾਂ?
ਇਹਦੇ ਥੱਲੇ ਜੇ ਤਾਂ ਸੰਧੂ ਸਾਹਿਬ ਇੱਥੇ ਕੋਈ ਆਉਂਦਾ ਏ, ਭਾਵੇਂ ਕੋਈ 12 12 ਹੀ ਚਵਾ ਕੇ ਦੇਵਾਂਗੇ, ਤੇ ਜੇ ਕੋਈ ਆਨਲਾਈਨ ਮੰਗਾਉਂਦਾ 11 ਕਿਲੋ ਦੀ ਆਪਣੀ ਗਾਰੰਟੀ।
ਗਰੰਟੀ ਨਾਲ।
ਹਾਂ ਹਾਂ,
ਓਕੇ, ਚੰਗਾ ਦੁੱਧ ਆ ਝੋਟੀ ਕੋਲੇ ਯਾਰ,
ਤੋਲਵਾ ਜੀ ਤੋਲਵਾ, ਗੱਲਾਂ ਵਾਲਾ ਨਹੀਂ ਜੋ।
ਤੋਲਵਾ ਕੰਡੇ ਵਾਲਾ। ਆ ਹਾਂ,
ਵੀ ਮੂੰਹ ਵਾਲਾ ਨਹੀਂ, ਜੀਭ ਵਾਲਾ, ਭਾਂਡੇ ਵਾਲਾ।
ਆਹੋ, ਜੋ ਕਈ ਵਿਚਾਰੇ
ਭਾਵੇਂ ਦੋ ਟਾਈਮ ਤਸੱਲੀ ਕਰੇ ਅਗਲਾ, ਸਾਈ ਬਿਆਨਾ ਪਾ ਕੇ ਭਾਵੇਂ ਤਿੰਨ ਟਾਈਮ ਕਰੇ।
ਕਿਆ ਬਾਤ।
ਹਾਂ
ਕਈ ਵੀਰ ਕਮੈਂਟ ਵੀ ਕਰਦੇ, ਪਰ ਸਾਰੇ ਇੱਕੋ ਜਿਹੇ ਵਪਾਰੀ ਨਹੀਂ ਹੁੰਦੇ। ਮੈਂ ਤੁਹਾਨੂੰ ਗੱਲ ਦੱਸ ਦਿਆਂ।
ਹਾਂ, ਇਹ
ਹਾਂਜੀ, ਤੁਸੀਂ ਹੁਣ ਸਾਡੇ 1.5 ਸਾਲ ਤੋਂ ਉੱਤੇ ਵੀਡੀਓ ਪਾਉਂਦੇ, ਲਾਮਾ ਦੱਸੋ ਕੋਈ।
ਨਾ ਪੰਜ ਉਂਗਲਾਂ ਹਜੇ ਵੀ ਨਹੀਂ ਇੱਕੋ ਜੀਆਂ, ਤਾਂ ਹੀ ਤਾਂ ਧਰਤੀ ਖੜੀ ਆ, ਫਿਰ ਐ ਤਾਂ ਨਿੱਘਰ ਜਾਂਦੀ।
ਹਾਂਜੀ, ਠੰਡੀ ਧੀਰੀ ਹੈ ਕਰਮ ਵਾਲੀ ਇਹ ਵੀ।
ਨਹੀਂ ਚੰਗੀ ਆ, ਲੈ ਚੱਲ। ਉਹ ਲੈ ਵੇਖੋ ਸੱਜਣੋ, ਪੂਛ ਵੇਖ ਇਹਦੀ ਕਿੱਡੀ ਪਿਆਰੀ ਓਏ, ਹਨਾ?
ਹਾਂਜੀ ਸੰਧੂ ਸਾਹਿਬ, ਪਿੰਡਾ ਵੇਖੋ ਕਾਗਜ਼ ਵਰਗਾ ਕਰਮ ਵਾਲੀ ਦਾ,
ਤਾਂ ਹੀ ਦੁੱਧ ਦੇਈ ਜਾਂਦੇ। ਮੈਂ ਤਾਂ ਪੂਛ ਤੇ ਨਾ, ਪੂਛ ਦੇ ਵਾਲ ਵੇਖ ਇਹਦੇ, ਜਿਵੇਂ ਸ਼ੈਂਪੂ ਨਾਲ ਧੋਤੇ ਹੁੰਦੇ ਸਿਲਕੀ ਸਿਲਕੀ।
ਹਾਂਜੀ,
ਐ ਸਿੱਧੀ ਇਹ ਘੋੜੀ ਦੇ ਦੁਮ ਦਾ ਹੁੰਦਾ ਏ।
ਹਾਂ, ਮਾਰ ਗਿਆ ਸੱਟ ਟਿਕਾਣੇ ਓਏ।
ਹਾਂ
ਕਈ ਵਾਰੀ ਨਹੀਂ ਮੌਕੇ ਤੇ ਚੌਕਾ ਵੱਜਦਾ, ਖੜ ਜਾ ਪਿਓ ਵਾ।
ਨਹੀਂ, ਆ ਵੇਖੋ, ਨਹੀਂ ਵੇ ਸਿੱਧੀ ਸਿੱਧੀ।
ਹਾਂ, ਜਮਾਂ ਹੀ ਜਮਾਂ ਹੀ। ਮਗਰ ਕੱਟੀ।
ਹਾਂਜੀ, ਮਾਰ ਕੱਟੀ ਜੋ ਠੰਡੀ ਧੀਰੀ ਕਰਮ ਵਾਲੀ।
ਇਹੋ ਜਿਹੇ ਆਵਾਜ਼ ਜਨਾਨੀਆਂ 6-7 ਹਜ਼ਾਰ ਦੇ ਕੇ ਕਰਾਉਂਦੀਆਂ
ਵਾਕਿਆ ਹੀ ਗੱਲ ਸਹੀ ਆ ਤੇਰੀ।
ਆ ਵੇਖੋ
ਕਰਾਉਂਦੀਆਂ ਕਿ ਨਹੀਂ ਸੰਧੂ ਸਾਹਿਬ?
ਐਵੇਂ ਹੀ, ਐਵੇਂ ਹੀ, ਐਵੇਂ ਹੀ।
ਠੰਡੀ ਧੀਰੀ ਹੈ, ਕੋਈ ਥਣਾ ਜੀ ਨਹੀਂ ਆਈ, ਆਪਾਂ ਉਹ ਜਿਹੜੇ ਪਹਿਲੇ ਡੋਕੇ। ਹਾਂ ਹਾਂ, ਠੰਡੀ ਸੀਲ
ਓਕੇ, ਠੰਡੀ ਪੂਰੀ ਆ।
ਇਹ ਜੋ ਉਤਰਾ ਚਾਹੁੰਦਾ ਬੱਚੇ ਤੋਂ ਬਗੈਰ ਉਹ
ਅੱਛਾ,
ਏਦਾਂ ਥਾਪੀ ਦੀ।
ਆਹੀਂ ਉਤਰਾ ਬੱਚੇ ਲਾ ਕੇ ਚਾਉਣੇ ਹੁੰਦੇ ਤੇ ਉਹ ਹਾਂ
ਐਂ ਹੀ ਬਹਿ ਜਾਣਾ ਥਾਪੀ ਮਾਰ ਕੇ।
ਆ ਵੇਖੋ। ਹਾਂ,
ਭਾ ਇਹਦਾ ਸ਼ਾਹ ਜੀ
ਭਾ ਦੁੱਧ ਦੇ ਹਿਸਾਬ ਨਾਲ ਸੰਧੂ ਭਾਵੇਂ ਇਹਦਾ 1.10 ਕਰ ਲਗੀ ਤੇ, ਪਰ ਨਹੀਂ, ਆਪਾਂ ਜਿਹੜੀ ਜਿੱਥੇ ਦੇ ਦੇਣੀ ਆ 95 ਨਹੀਂ ਕਰਨਾ, ਇਹ ਅੱਜ ਦੀ ਡਿਮਾਂਡ ਦੀ 90,000 ਰੁਪਏ ਸਹੀ।
90 ਦੇ ਦੇ
ਚੰਗੀ ਆ, ਮਾੜੀ ਨਹੀਂ 90 ਚ।
ਹਾਂ, ਦੁੱਧ 11 ਕਿਲੋ, ਜਿੱਦਾਂ ਮਰਜ਼ੀ ਆਪਦੀ ਤਸੱਲੀ ਕਰੇ ਕੋਈ ਵੀਰ ਭਰਾ।
ਨਹੀਂ ਚੰਗੀ ਆ, ਕੱਟੀ ਚੰਗੀ। ਅੱਗੇ ਆ ਗਈ ਨੀਲੀ, ਇਹ ਵੀ ਲਿਆ ਕੱਢ ਕੇ,
ਅੱਗੇ ਨੀਲੀ ਦੀ ਆ ਚੁੰਗੇ ਨਾ, ਨਹੀਂ ਮਗਰੀ ਬੰਦੇ।
ਕੱਟੀ ਖੋਲ ਲੈ ਇਹਦੀ। ਹਾਂ, ਓਕੇ ਓਕੇ ਓਕੇ।
ਹਮ ਖਾ ਲਿਓ ਬੱਚੇ।
ਹਾਂ, ਕੱਟੀ ਵਿਖਾਤੀ ਆ।
ਨੀਲੀ ਦੀ ਪੰਜਵੇਂ ਨੰਬਰ ਤੇ ਜੀ।
ਪੰਜਵੇਂ ਨੰਬਰ ਤੇ ਆ ਗਈ ਨੀਲੀ।
ਹਾਂਜੀ
ਇਹ ਸੂਈ ਨੀਲੀ ਪੰਜਵੇਂ ਤੇ ਤੇ ਦੂਜੇ ਤੇ ਟੁਕੀ ਟੁਕੀ ਹੈ।
ਓਕੇ, ਇਹਨੇ ਬੱਚਾ ਕੀ ਦਿੱਤਾ?
ਹਾਂਜੀ,
ਇਹ ਮੈਂਹ ਨੇ ਕੱਟੀ
ਇਹਨੇ ਕੱਟੀ ਆ ਕਾਲੀ।
ਕਾਲੀ ਮੋੜਾ ਜੀ
ਦੇ ਗਈ, ਉਹ ਖੜੀ ਮੂਰੇ।
ਹਾਂ,
ਡੇਢ ਡੇਢ ਹੋਈ ਮੋਰਾ ਦੇ ਮਾਲੀ ਤੋਂ।
ਕਿਆ ਬਾਤ ਆ, ਬੜੀ ਚੰਗੀ ਕੱਟੀ ਦਿੱਤੀ ਇਹਨੇ ਯਾਰ।
ਇਹ ਪਰਸੋਂ ਦੀ ਸੂਈ ਹੈ।
ਠੀਕ ਆ, ਮਾੜਾ ਜਿਹਾ ਟੂਲਾ ਮਾਰਦੀ ਹੈ ਨਾ ਕਿਤੇ ਕਿਤੇ ਹੈਗਾ ਹਨਾ।
ਹਾਂਜੀ, ਆਏਗਾ ਮੜਾ ਜਿਹਾ। ਹਾਂ,
ਤੇ ਹੁਣ ਇਹਨਾਂ ਕਦੋਂ ਸੂਈ ਤੇ ਕਿੰਨਾ ਦੁੱਧ ਬੌਲਾ ਮੰਨੇ ਅਗਲਾ?
ਹਾਂ, ਤੂੰ ਦਿਹਾੜੀ ਦਾ
ਇਹ ਪਰਸੋਂ ਦੀ ਸੂਈ ਆ, 11-12 ਕਿਲੋ ਬੋਲਾ ਤਿਆਰ ਹੋਣ।
ਕਿਆ ਬਾਤ, ਏਡੀ ਖਰੀ ਨਿਕਲੀ,
ਹਾਂ, 14 ਕਿਲੋ ਸੰਧੂ ਸਾਹਿਬ, 14-15 ਕਿਲੋ ਦੁੱਧ ਮੈਂ ਭਰਾ ਦੂੰ।
ਆਪਾਂ ਨੂੰ ਇੰਨਾ ਮਾਣ ਇਹਦੇ ਤੇ।
ਹਾਂ, ਪਹਿਲੇ ਦਿਨ ਤੋਂ ਹੀ ਪਤਾ ਲੱਗ ਜਾਂਦਾ ਜਿਹੜੀ ਮੈਂ ਦੁੱਧ ਦੇਣਾ।
ਹਾਂ, ਪਸਮਾ ਚਵਾਈ ਦੱਸ ਦਿੰਦੀਆਂ, ਦੋ ਦੋ ਧਾਰਾਂ ਹੀ।
ਹਾਂਜੀ ਹਾਂਜੀ,
ਵਾਕਈ ਜੱਟਾ ਬੜੀ ਖਰੀ ਨਿਕਲੀ ਆ।
ਇਹ ਆ ਜਿਹੜੀ ਮਾਰਦੀ ਹੈ ਨਾ ਟੋਲਾ, ਇਹ ਵੀ ਹਟ ਜੂ ਦੇ ਡੰਗ।
ਹਾਂ, ਇਹ ਹਟ ਜਾਂਦੀਆਂ ਸੂਕੇ ਮਈਆਂ।
ਹਾਂਜੀ, ਸੂ ਕੇ ਹਟ ਜੂ।
ਓਕੇ, ਚੋਣ ਤਾਂ ਬਾਕ ਵੀ ਮੁੱਠ ਖੁੱਲਦੀ ਨਹੀਂ।
ਹਾਂ, ਚੋਣ ਚਵਾਈ ਦੀ ਬਹੁਤ ਚੰਗੀ।
ਬਗਾਉਣੇ ਤੁਹਾਨੂੰ
ਹਾਂ ਸੱਜਣੋ, ਇਹਦੇ ਵੀ ਵੀਰ ਬਹਿ ਗਿਆ ਧਾਰ ਦੇ ਮੈਂ ਨੂੰ ਓਏ। ਓਕੇ, ਕਿਆ ਬਾਤ ਆ।
ਆ ਵੇਖੋ।
ਉਹ ਇੱਕ ਗੱਲ ਆ, ਗੁਣਾਂ ਦੀਆਂ ਗੁਥਲੀਆਂ ਹੀ ਆ, ਕਰਮਾਂ ਵਾਲੀਆਂ ਹਿਲਦੀਆਂ ਨਹੀਂ ਬਿਨਾਂ ਬੱਚੇ ਤੋਂ ਵੀ, ਹੈ ਨਾ।
ਆ ਚਵਾਈ ਵੇਖੋ।
ਇਹਦੇ ਚਵਾਈ ਵਾਲੀ ਆ ਜੀ।
ਇਹਦਾ ਤਾਂ ਯਾਰ ਅੰਤ ਹੀ ਨਹੀਂ ਕੋਈ ਥਾਣੀ ਬਾਹਲਾ ਕੰਮ ਦਾ ਹਜੇ, ਨਾਲੇ ਕਿਹੜਾ ਪਸਮਾਈ ਆ।
ਹਾਂ, ਆ ਵੇਖੋ,
ਇਹ ਅੱਗੇ ਆਈਆਂ ਬੱਚੇ ਬੰਨਿਆ ਕਰਕੇ।
ਕਿਆ ਬਾਤ, ਕਿਆ ਬਾਤ ਆ। ਬਸ ਕਰੋ, ਜਿਉਂਦੀ ਰਵੇ। ਇਹਦਾ ਫਿਰ ਰੇਟ?
ਆ ਗਈਆਂ ਜੀ, ਆ ਇਧਰ ਆ ਵੀ ਆ ਗਈ।
ਉਹ ਧਾਰਾਂ ਮਾਰੀਆਂ ਨਾ।
ਹਾਂ, ਠੁੱਕ ਗਈ ਆ, ਠੁੱਕ ਗਈ ਆ।
ਸੰਧੂ ਸਾਹਿਬ, ਇਹਦੀ ਡਿਮਾਂਡ ਕਰਾਉਣ ਨੂੰ ਭਾਵੇਂ 1 10 ਕਰਾ ਲਿਓ, ਭਾਵੇਂ ਲੱਖ ਕਰਾ ਲਓ, ਇਹ 95,000 ਦੀ ਦੇ ਦਾਂਗੇ।
90 ਤੇ 5।
ਹਾਂ, ਹਾਂ, ਕੱਟੀ ਗਿੱਲੇ ਨਾੜੂ ਹੈ ਜੀ।
ਆਹ ਕੱਟੀ ਆ ਹਨਾ, ਕੱਟੀ ਬੜੀ ਸੋਹਣੀ ਦੇ ਗਈ ਆ, ਬਿੱਲੀਆਂ ਅੱਖਾਂ ਕੱਟੀ ਦੀਆਂ।
ਹਾਂਜੀ,
ਕਿਆ ਬਾਤ ਆ। ਨਹੀਂ ਚੰਗੀ ਆ, ਮੈਂ ਨਹੀਂ ਮਾੜੀ ਦੁੱਧ ਦੇ ਹਿਸਾਬ ਨਾਲ
ਦੁੱਧ 14 ਕਿਲੋ ਤੋਂ ਘੱਟ ਨਹੀਂ ਸੰਧੂ ਸਾਹਿਬ ਭਰਾਉਂਦੀ ਹੈ।
ਵੀ, ਲਿਖ ਕੇ ਕਾਪੀ ਵਾਲਾ ਹੀ ਆ।
ਹਾਂ,
ਅੱਗੇ ਆ ਗਈ ਆ, ਇਹਦਾ ਕੀ ਲੇਖਾ ਜੋਖਾ?
ਇਹ ਸੂਣ ਵਾਲੀ ਜੀ, ਬਿਲਕੁਲ ਤਿਆਰੀ ਦੀ ਹੈ।
ਅੱਛਾ, ਇਹ ਵੀ ਗੱਭਣ ਆ।
ਹਾਂ, ਇਹ ਗੱਭਣੇ
ਇਹਨੂੰ ਕੋਈ ਤੀਜਾ ਮੰਨ ਲੈ, ਕੋਈ ਚੌਥਾ ਮੰਨ ਲੈ।
ਅੱਛਾ, ਸੂਆ ਅਗਲਾ ਆਪਦਾ ਹੀ ਲਾ ਲੇ ਜਿਹਨੇ ਖਰੀਦਣੀ ਆ।
ਸੂਆ ਆਪਦਾ ਅਗਲਾ ਸਮਝ ਲਾਵੇ, ਉਂਝ ਤੇ ਜੇ ਕਹਿ ਕੇ ਦਿੱਤੀ ਆਪਾਂ ਨੂੰ, ਅਗਲਾ ਆਪਦੀ ਸਮਝ ਲਾਵੇ।
ਹਾਂਜੀ, ਸਾਨੂੰ ਤੀਜੇ ਸੂਏ ਦੀ ਗਾਰੰਟੀ ਕਰਕੇ ਦਿੱਤੀ ਆ।
ਬਸ ਸਿਆਣੀ ਗੱਲ ਆ ਯਾਰ, ਆਪਾਂ ਸੂਏ ਨਾਲ ਕਿਹੜਾ ਇਹ ਬੁੱਢੀਆਂ
ਹਾਂਜੀ,
ਅਰੇ ਆਈ ਜਦੋਂ ਜਦੋਂ ਦੇ ਚੱਕਰਾਂ 'ਚ
ਹੁੰਦੀਆਂ।
ਆਪਾਂ ਜਿੱਦਣ ਚ ਨਹੀਂ ਆਉਂਦੇ ਸੰਧੂ ਸਾਹਿਬ, ਤੁਹਾਨੂੰ ਪਤਾ ਹੀ ਹੈ।
ਤੇ ਬਾਕੀ ਸਾਹਿਬ ਲੇਵੇ ਲੂਵੇ ਦੀ ਚੰਗੀ ਆ ਮੈਂ,
ਲੇਵੇ ਦੀ ਬਹੁਤ ਸਾਫ ਸੁਥਰੀ ਹੈ, ਜੇ ਮੈਂ ਸੂੰਦਿਆਂ ਕਰਦਿਆਂ ਤੱਕ ਹੋਰ ਖੁੱਲ ਜੂਗੀ।
ਇਹ ਦਿਨ 8 ਲੈ ਜੂ,
ਆ ਦੇਣਾ ਇਹ 5-4 ਦਿਨ ਨਹੀਂ ਸੂੰਦੀ।
ਨਹੀਂ ਸੁਣਦੀ ਹਨਾ।
ਹਾਂ, ਇੱਕ ਹਫ਼ਤੇ ਦੀ ਰੇਂਜ ਚ ਜੀ।
ਕਿਆ ਬਾਤ ਆ। ਓਕੇ, ਬਾਕੀ ਲੇਵਾ ਭਾਂਡਾ ਖੁੱਲਾ ਡੁੱਲਾ,
ਪੱਖੇ ਬੰਦ ਹੋ ਗਏ।
ਅੱਖਾਂ ਬੱਗੀਆਂ ਹਨਾ। ਕਿਆ ਬਾਤ ਆ, ਚਿੱਟੀਆਂ ਮਣਕਣੀਆਂ ਅੱਖਾਂ, ਮੱਥੇ 'ਚ ਫੁੱਲ, ਮਗਰਲਾ ਪੈਰ ਪਾਖਾ।
ਹਾਂ, ਇਹ ਨੀਲੀ ਦਾ ਪੱਖ ਆ, ਮਗਰਲੇ ਪੈਰ ਤੇ ਨਿਸ਼ਾਨ ਹੈਗੇ।
ਤੇ ਇੱਕ ਵੇਖ ਲਾ, ਬਟਨਾਂ ਵੀ ਲਈ ਫਿਰਦੀ, ਬਟਨ ਵੀ ਲਾਏ, ਲਾਈਟਾਂ ਵੀ ਲਵਾਈਆਂ।
ਹਾਂ ਹਾਂ, ਬਟਨ ਵਾਲਾ ਲੇਵਾ ਹੈ।
ਹਾਂ ਚੰਗੀ ਆ, ਦੁੱਧ ਮੈਂ ਭਰ ਜੂਗੀ।
ਦੰਦਾਂ ਦੁੰਦਾਂ ਦੀ ਪੂਰੀ ਖਬਰਦਾਰ ਹੈ।
ਇਹਨੂੰ ਕੀ ਹੋਇਆ ਹਜੇ ਦੰਦਾਂ ਨੂੰ?
ਹਾਂ,
ਇਹਦਾ ਘੋੜੇ ਵਰਗੀ ਪਈ ਆ। ਇਹਦਾ ਸਾਈ ਹੋਇਆ ਨੇ ਅਗਲੀ ਵਾਰੀ ਨੂੰ ਇਹ ਸੂਏ ਸਾਵੇ ਲਕੋ ਜਾਣੇ ਸਾਰੇ।
ਉਹ ਤੇ ਚੱਲਣ ਦੇ ਬੱਤੀ ਦੇ ਗਈ। ਹਾਂ,
ਬਾਣਾ ਬਹੁਤ ਜਾਊ, ਗਾਵਾਂ ਵਰਗੀ ਬਣੂਗੀ ਮੈਂ ਇਹ ਥੱਲਿਓਂ।
ਬੰਨ ਨਾਲੋਂ ਨਹੀਂ ਕੋਈ ਕਸਰ ਰਹਿੰਦੀ ਇਹਦੀ।
ਹਾਂ, ਲੇਵਾ ਸੋਹਣਾ ਤਿਆਰ ਕਰੂਗੀ। ਕਿਆ ਬਾਤ ਆ, ਵੇਖੋ ਹੁਣੇ ਹੀ ਹਜੇ ਬਾਕੀ ਬਣੀ ਵੀ ਪਈ ਆ ਬਾਈ ਆਪਦੇ ਵੈਦ ਦੇ ਹਿਸਾਬ ਨਾਲ ਫੁੱਲ।
ਹਾਂ,
ਜੋ ਵੀ ਕਹੋ ਤੇ ਤਾਂ ਵੀ ਕੋਈ ਗੱਲ ਨਹੀਂ ਜੀ।
ਜੇ ਸੂਹ ਪੈਂਦੀ ਤਾਂ ਵੀ ਕੋਈ ਚੱਕਰ ਨਹੀਂਗਾ,
ਹਾਂ, ਬਹੁਤ ਖਬਰਦਾਰ ਬਣੀ ਹੋਈ ਆ ਥੱਲੇ।
ਪੂਰੀ ਖੁੱਲੀ ਹੈ ਮੈਂ ਥੱਲੇ।
ਹਾਂ, ਇਹਦਾ ਫਿਰ ਰੇਟ ਸ਼ਾਹ ਜੀ?
ਇਹਦੀ ਡਿਮਾਂਡ ਕਰਨ ਨੂੰ ਭਾਵੇਂ 95 ਕਰ ਲਈਏ, 90 ਕਰ ਲਈਏ, ਇਹ 85,000 ਦੀ ਦੇ ਦਾਂ।
85 85।
ਹਾਂਜੀ,
ਅੱਜ ਰੇਟ ਆਪਾਂ ਨਿੱਕੇ ਰੱਖੇ ਜਾਂਦੇ ਹਨਾ,
ਆ ਰੇਟ ਨਿੱਕੇ ਹੀ ਹੈ ਜਾਂ ਸਾਰੇ।
ਵੱਡਾ ਵੱਡਾ ਰੇਟ ਨਿੱਕੇ
ਵੱਡਾ ਰੇਟ ਘੱਟ ਰੱਖਿਆ ਅੱਜ।
ਹਾਂਜੀ ਹਾਂਜੀ,
ਆ ਲਿਆ ਕੱਢ ਕੇ ਹੀਰਾ।
ਰੇਟ ਮਾਲ ਵੇਖ ਕੇ ਸੰਧੂ ਸਾਹਿਬ ਕਰੀਦਾ ਕਿ ਅੜੇ ਸਰ ਥੋੜਾ ਕਰ ਦਈਦਾ
ਬਿਲਕੁਲ। ਇਹ ਜੱਟਾ ਫਿਰ ਕਿਹੜੇ ਏਰੀਏ ਚੋਂ ਖਰੀਦੀ, ਜਿਵੇਂ ਗੱਲਾਂ ਬਾਤਾਂ ਜਾਂ ਵੀ ਹਰਿਆਣੇ ਦੀ ਕਿਹਾ?
ਇਹ ਜੀ। ਉਧਰੋਂ ਨਹੀਂ ਲਿਆਂਦੀ ਜਿੰਨਾ ਤੋਂ ਆਪਾਂ ਲਈ, ਆਪਾਂ ਨਹੀਂ ਹਰਿਆਣੇ ਚ ਗਏ।
ਆਪਾਂ ਤਾਂ ਨਹੀਂ ਗਏ ਤੇ ਜਿਹੜੇ
ਹਾਂ, ਪਿਛਲੇ ਸੂਏ ਉਹਨਾਂ ਝੋਟੀ ਲਿਆਂਦੀ ਪਹਿਲਾਂ ਨਰ ਕੀ ਦੂਜਾ ਸੂਆ ਹੈ।
ਓਕੇ ਇਹਦੇ ਮਾਲਕ ਗਏ ਆ, ਬਾਕੀ ਮੈਂ ਵੀ ਦੱਸਦੀ ਆ ਯਾਰ, ਆਪਾਂ ਨਹੀਂ ਦੱਸਦੇ ਹਨਾ।
ਹਾਂਜੀ ਹਾਂਜੀ ਹਾਂਜੀ,
ਪਸੀਨਾ ਪਸੀਨਾ ਲਾ ਕੇ
ਓਕੇ, ਕੱਦ ਪੈਠ ਪੁੜਾ।
ਕੱਦ ਕਾਠ ਲੋ ਕੋਈ ਕਸਰ ਨਹੀਂ ਕਰਮ ਵਾਲੀ।
ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ ਇਹਦੇ ਕੋਲ?
ਇਹਨੂੰ ਅੱਜ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਓਕੇ,
ਹਾਂਜੀ, 12 ਕਿਲੋ ਤੋਂ ਪਲੱਸ ਹੀ ਹੋਊਗਾ ਹੁਣ, 12 ਮੰਨੋ ਤੁਸੀਂ।
12 ਮੰਨ ਕੇ ਜਿਹੜਾ ਮਰਜ਼ੀ ਸੱਜਣ ਆ ਜੇ।
ਹਾਂ ਹਾਂਜੀ, 12 ਕਿਲੋ ਤਿਆਰ ਹੈ।
ਪੈਠ ਪੁੜਾ ਤੇ ਕੱਦ ਕਾਠ ਦੱਸਣ ਦੀ ਲੋੜ ਤਾਂ ਨਹੀਂ
ਨਹੀਂ, ਇਹ ਤਾਂ ਕੋਈ ਕਸਰ ਹੀ ਨਹੀਂ ਤੇ।
ਹਨਾ?
ਹਾਂਜੀ,
ਕੋਠੇ ਜਿੱਡੀ ਵੀ ਕਹਿ ਦਈਏ ਤੇ ਦੋ ਬਸ ਪੁੱਤ ਬਸ, ਉਹ ਬਸ ਸ਼ੇਰਾ ਬਸ। ਆਹ ਝੋਟੀਆਂ ਹਰਿਆਣੇ ਦੀਆਂ ਵੇਖੋ, ਰਲਦੀਆਂ ਕਿਸੇ ਪਾਸਿਓਂ। ਇਹ ਨਾ ਕਿ ਉਹ ਵੀ ਹਰਿਆਣੇ ਦੀ ਵਡਿਆਈ ਕਰੀ ਜਾਂਦੇ ਆ, ਪਰ ਨਹੀਂ, ਜਿਹੜੀ ਚੀਜ਼ ਉਧਰੋਂ ਦੱਸੀ ਮਾਲਕਾਂ ਨੇ ਉਹਨਾਂ ਕੀ ਜ਼ਿਕਰ ਕਰਦੇ ਆ। ਦੁੱਧ ਬਹੁਤ ਚੰਗਾ ਭਰ ਜੂਗੀ। ਇਹਦੇ ਮਗਰ ਕੱਟਾ ਹਨਾ, ਕੱਟੀ ਸੌਰੀ।
ਨਹੀਂ ਕੱਟੀ ਇਹਦੇ ਮਗਰੋਂ ਹੀ।
ਆਏ ਹਾਏ ਹਾਏ, ਜਿਉਂਦਾ ਰਹਿ ਰੱਬਾ, ਧੰਨਵਾਦ ਤੇਰਾ, ਕਿਆ ਬਾਤ।
ਅੱਜ ਕੱਟੀਆਂ ਆਣਗੀਆਂ ਸਾਰੀਆਂ,
ਸਾਰੀ ਝੋਟੀਆਂ ਜੀ।
ਓਏ ਹੋਏ ਹੋਏ, ਸ਼ੁਕਰ ਸ਼ੁਕਰ ਆ ਰੱਬ।
ਅੱਜ ਸੂਈਆਂ ਜਿੰਨੀਆਂ ਕੱਟੀਆਂ ਏ। ਹਾਂ,
ਇਹਦੀਆਂ ਵੀ ਧਾਰਾਂ ਵਿਖਾ ਯਾਰ। ਛੱਡ ਬੱਚਾ, ਲੈ ਰੱਬ ਦਾ ਨਾਂ, ਇਹਦੀ ਚਵਾਈ ਕਰਾ ਚੱਕ, ਬੜੀ ਚੰਗੀ ਹੋਣੀ ਆ।
ਡਰ ਨਾ ਜਾਂਦੀ ਉਹ ਕੈਮਰੇ ਤੋਂ ਡਰਦੀ।
ਨਹੀਂ ਡਰਦੀ, ਨਹੀਂ ਡਰਦੀ, ਤੂੰ ਬੇਫਿਕਰ ਹੋ ਜਾ, ਇਹ ਨਹੀਂ ਡਰਦੀਆਂ, ਤੂੰ ਟੈਨਸ਼ਨ ਨਾ ਲੈ। ਸੱਜਣੋ, ਮੈਨੂੰ ਨਾ ਕਰਮਾਂ ਵਾਲੀ ਦਾ ਸੋਹਣਾ ਰੰਗ ਰੂਪ ਤੇ ਥਾਣਾ ਵਿਰਲ ਵੰਡ ਬੜੀ ਚੰਗੀ ਲੱਗੀ, ਤੇ ਮੈਂ ਕਹਿਣਾ ਸਾਹਿਬ ਇਹਦੀਆਂ ਵੀ ਦੋ ਦੋ ਧਾਰਾਂ ਵਿਖਾ ਦੇ ਮੈਨੂੰ ਨਾ ਥੋੜਾ ਜਿਹਾ ਵੀ ਇਹਦਾ ਜ਼ਿਆਦਾ ਹੀ ਢਾਂਚਾ ਚੰਗਾ ਲੱਗਾ। ਸੱਜਣੋ, ਕਰਮਾਂ ਵਾਲੀ ਜਿਉਂਦੀ ਰਵੇ। ਤੇ ਇਹ ਦੁੱਧ ਕਿੰਨਾ ਭਰ ਦੂਗੀ ਸਾਹਿਬ?
ਆ ਵੇਖੋ ਸੰਧੂ ਸਾਹਿਬ, 15 ਤੋਂ ਪਲੱਸ ਚੱਲੂਗੀ, ਅੰਦਰ ਨਹੀਂ ਚੱਲਦੀ ਮੈਂ।
ਇਹਨਾਂ ਦਾ ਦੇਣਾ ਚਾਹੀਦਾ। ਹੁਣ ਆਪਾਂ 12 ਚ ਪਾਉਣਾ।
ਹਾਂ ਹਾਂਜੀ, 12 ਕਿਲੋ ਨਾ ਇਸ ਟਾਈਮ ਤਿਆਰ।
ਦੱਸਣ ਦੀ
ਨਾਲਾ ਨੂੜਾ ਵੇਖੋ ਲੇਵੇ ਤੇ।
ਗਾੜ ਵੀ 1.5-2 ਕਿਲੋ ਹੋਊਗੀ, ਵੇਖਣ ਨੂੰ ਭਾਵੇਂ ਨਰਮ ਜੀ ਜਾਪਦੀ ਹੈ ਨਾ ਉਂਝ, ਤੇ 1.5-2 ਕਿਲੋ ਗਾੜ ਕੱਢਦੀ ਕਰਮ।
ਹਾਂ
ਆ ਨਾੜਾਂ ਵਿਖਾ ਦਿਓ, ਇੱਕ ਦਿਨ ਤੁਹਾਡੇ ਗਾਹਕ ਆਏ ਉਹਦੇ ਸਰੂ ਲੱਗੇ ਆ।
ਆਹ ਵੇਖੋ ਨਾੜਾਂ ਕਰਮ ਵਾਲੀ ਨੂੰ ਲੱਗੀਆਂ, ਵੇਖੋ, ਆਹ ਵੇਖੋ,
ਐਡੇ ਕੁ ਲੋਕ ਸਿਆਣੇ ਜੋ।
ਲੈ ਆਂਦੇ ਇਹਨਾਂ ਨੂੰ ਵੀ ਸਰੂ ਲੱਗੇ ਆ।
ਉਹ ਜਿਹੜੀ ਆਪਾਂ ਨੀਲੀ ਦੀ ਮੱਝ ਵਿਖਾਈ, ਨੀਲੀ ਦੀ ਮੱਝ ਵਿਖਾਈ, ਉਹਨੂੰ ਨਾੜਾਂ ਸੀ ਤਾਂ ਉਹਦੇ ਸਰੂ ਲੱਗੇ ਜਿਹੜੇ ਆਪਾਂ ਵੇਚਦੀ ਪਿਛਲੀ ਵਾਰ।
ਐ ਚੀਜ਼ ਨੂੰ ਆਂਹਦੇ ਸਰੂ ਇਹ। ਆਹ ਵੇਖੋ,
ਉਹ ਜਾ ਭਰਾਵੋ ਕਹਿ ਚੱਲ ਕੋਈ ਨਹੀਂ, ਭਲਾ ਹੋਵੇ।
ਆਹ ਵੇਖੋ।
ਕਿਆ ਬਾਤ ਆ, ਬੇਫਿਕਰ ਹੋ ਜਾ, ਬਸ ਕਰ। ਰੇਟ ਇਹਦਾ ਸ਼ਾਹ ਜੀ?
ਸੰਧੂ ਸਾਹਿਬ ਡਿਮਾਂਡ ਕਰਾਉਣ ਨੂੰ ਤਾਂ ਭਾਵੇਂ ਇਹੋ ਜੀ ਦਾ ਹਰਿਆਣੇ ਚੱਲ ਜਾਓ ਤਾਂ 2.5 ਲੱਖ ਹੀ ਮੰਗਣਾ ਉਹਨਾਂ।
ਹਾਂ
ਹਾਂ, ਤੇ ਆਪਾਂ ਕੋਈ ਡੇਢ ਨਹੀਂ ਕਰਨਾ ਇਹਦਾ, 1.40 ਨਹੀਂ ਕਰਨਾ,
ਤੂੰ ਹੀ ਦੱਸ ਦੇ ਅੱਜ, ਇੱਕ ਤੇ ਦੱਸ ਦੇ, ਦੱਸ ਦੇ ਯਾਰ, ਜਿੰਨੇ ਦੀ ਤੂੰ ਆਖਿਆ ਉਹਨੇ ਦੇ ਦਿਆਂਗੇ।
ਨਹੀਂ ਦੱਸ ਦਿਓ। ਨਹੀਂ ਵੀਰ, ਮੈਂ ਨਹੀਂ ਕੁਛ ਨਾ, ਮੇਰੇ ਭਰਾ ਐ ਨਾ ਕਰੋ, ਉਹ ਮੇਰੇ ਕੋਲੇ ਪੈਸੇ ਹੈ
ਨਹੀਂ ਦੱਸ ਦੇ,
ਕੋਈ 1.40 ਨਹੀਂ ਕਰਨਾ ਇਹਦੀ, 1.25 ਲੱਖ ਡਿਮਾਂਡ ਹੈ ਅੱਜ,
ਨਹੀਂ।
1.25 ਲੱਖ ਜੋ।
1,20,000 ਦੀ ਦੇ ਦਾਂਗੇ ਜਿੱਥੇ ਆਣਾ
ਹੋਰ ਕਿੰਨਾ ਮਾਨਤਾਨ
ਚੱਲ ਪੰਜ ਹੋਰ ਛੱਡ ਦਿੰਦੇ, ਇੱਕ 20 ਦੀ ਆਖਿਆ, ਚੱਲ ਠੀਕ ਹੈ।
ਆ 1.20 ਦੀ। ਹਾਂ,
ਵੇਲਾ ਭੁਲੇਖਾ ਦੇ ਲੱਗ।
ਨਹੀਂ ਪੰਜੀ ਜੀ ਪੰਜ ਆਖਿਆ, ਮੈਨੂੰ ਭੁਲੇਖਾ ਲੱਗ ਗਿਆ।
ਸਵਾ ਦੀ ਸਵਾ ਡਿਮਾਂਡ ਕੀਤੀ, 1.20 ਦੀ ਦੇ ਦਾਂਗੇ।
ਉਹ ਇੱਕ 15 ਦੀ ਕਹਿਤੀ,
ਇੱਕ 20 ਦੇ
ਨਹੀਂ ਨਹੀਂ, ਉਹ
20 ਦੀ
ਇੱਕ 15 ਦੀ ਕਹੀ, ਦੁਬਾਰਾ ਵੀਡੀਓ ਕੱਢ ਲੈਨੇ ਆਪਾਂ।
ਚੱਲ 15 ਦੀ ਦੇ ਦਿਆਂਗੇ, ਹੋਰ ਦੱਸ ਹਾਂ
ਆ
ਬਸ ਗੱਲ ਖਤਮ ਹੋਈ।
ਯਾਰ ਤੇਰੇ ਤੇਰੇ ਤੇਰੇ
ਆ
ਜਾਂ ਕਰ ਪਿੱਛੋਂ ਐ ਨੂੰ।
ਉਹ ਵੇਖ ਠੋਕ ਗਈ ਜੋ।
ਵਿਖਾ ਦਿਓ ਪਿੱਛੋਂ ਕਰਮ ਵਾਲੀ,
ਹਾਂ ਕਰਦੇ ਐ।
ਇੱਧਰ ਆਓ ਤੁਸੀਂ, ਚੱਲ ਕਰਮ ਵਾਲੀ। ਆ ਵੇਖੋ,
ਓਕੇ ਆ, ਕੋਈ ਸ਼ੱਕ ਨਹੀਂ। 1,15,000।
ਇਹ ਚ ਛੋੜ ਹੋਣੀ ਜੇ ਸੰਧੂ ਸਾਹਿਬ, ਹੁਣ 100 ਕਰਾ ਲੇ ਕੋਈ 200 ਕਰਾ ਲੇ।
ਇਹ ਤੇਰੇ ਆਖਣ ਤੇ ਹੀ। ਹਾਂ
ਨਾ ਨਾ ਨਾ, ਹੁਣ ਤਾਂ ਛੋੜ ਵੀ
ਹਾਂਜੀ
ਨਹੀਂ ਤੇ ਦੂਜੀ ਵਾਰ ਆਪਾਂ ਤੀਜੀ ਦੂਜੀ ਆਪਾਂ ਵੀਡੀਓ ਪਾ ਕੇ 15 ਕਿਲੋ ਚਵਾ ਕੇ ਫਿਰ ਵੇਚਾਂਗੇ ਸਾਲ ਤੋਂ ਬਾਅਦ।
ਨਾ। ਬਹੁਤ ਚੰਗੀ, ਮੈਂ ਬਿਲਕੁਲ ਤਾਜੀ ਸੂਈ ਮਗਰ ਕੱਟੀ ਆ।
ਹਾਂਜੀ,
ਕਿਆ ਬਾਤ, ਧੰਨਵਾਦ ਆ। ਇਹਨੂੰ ਵੀ ਕਰ ਪਰੇ ਨੂੰ, ਕੇਰਾ ਫੇਰ ਕਰਾ ਦੇ ਦਰਸ਼ਨ ਇਹਨਾਂ ਰਾਣੀਆਂ ਦੇ।
ਇਹ ਆ ਕਰਮਾਂ ਵਾਲੀਆਂ, ਜਿਉਂਦੀਆਂ ਰਹਿਣ ਜਿਹੜੀਆਂ ਸੱਜਣੋਂ ਆਪਾਂ ਨੂੰ।
ਇਹ ਢੁੱਕੀ ਜੇ ਕਿ ਬੱਚਾ ਬੱਝਾ ਕਰਕੇ ਸੂਈ, ਇਹ ਨਾ ਮੰਨ ਲੈ ਕਿ ਸੂਈ ਹੈ।
ਇਹ ਜੀ ਕਈ ਵਾਰੀ ਕੱਟੀ ਬੜੀ ਚੰਗੀ ਦਿੰਦੀ ਹੁੰਦੀ ਨੀਲੀ ਦੀ।
ਹਾਂ ਹਾਂਜੀ, ਆਹ ਸੂਈ।
ਹੈਗੀ ਬਾਰਡਰ ਬੈਲਟ ਦੀ ਜੋ।
ਹਾਂ, ਇਹਦਾ ਨਹੀਂ ਪਤਾ ਕਦੇ ਚੰਗਾ ਟੌਪ ਦਾ ਨਗੀਨਾ ਦੇ ਜੇ।
ਹਾਂ
ਨਹੀਂ ਮਾਲ ਅੱਜ ਆਪਣਾ ਮਾਲਕ ਦੀ ਕਿਰਪਾ ਨਾਲ ਭਾਅ ਦੇ ਹਿਸਾਬ ਨਾਲ ਹਨਾ ਓਕੇ ਜਮਾਂ।
ਹਾਂਜੀ, ਜਿੰਨੀਆਂ ਸੂਈਆਂ ਉਹਨੇ ਮਗਰ ਕੱਟੀਆਂ।
ਆਏ ਹਾਏ, ਦੋ ਦੋ ਦੇ ਦੇਣੀਆਂ ਅੱਜ ਹਨਾ।
ਹਾਂ,
ਕਿਆ ਬਾਤ ਆ। ਇਹਨੂੰ ਵੀ ਹਿਲਾ ਦੇ ਮਾੜੀ ਜੀ, ਕੋਈ ਨਹੀਂ ਹੋ ਜੂਗੀ ਸੈੱਟ।
ਉਹ ਖੁਰਲੀ ਬੜੀ ਝੋਟੀ।
ਵੇਖੋ ਇਹਦਾ ਜਮਾਂ ਹੀ ਮੌਤ, ਥਣ ਲੇਵੇ ਦੀ ਬੜੀ ਸਾਫ ਹਨਾ।
ਇਹ ਤਾਂ ਮੁਫਤੋਂ ਮੁਫਤ ਜੀ। ਹਾਂਜੀ,
ਹਾਂਜੀ, ਆ 85,000 ਦੀ,
85 ਦੀ ਖਣੀ ਕਹਿਤੀ ਭੁਲੇਖੇ ਜੇ ਜੀ। ਓਕੇ, ਆਹ ਕਿੰਨੇ ਦੀ ਕਹਿਤੀ ਆਪਾਂ?
ਇਹ 1,20,000 ਦੀ।
1.20 ਦੀ
ਇਹ ਤਾਂ ਵਪਾਰੀ ਬੰਦਾ ਵੀ ਲੈ ਸਕਦਾ ਜੀ ਇਹਨੂੰ।
ਹਾਂਜੀ,
ਲੈ ਸਕਦਾ, ਝੋਟੀ ਚੰਗੀ ਆ। ਤੇ ਗਊ ਦਾ ਮੁੱਲ ਕਰ ਦਿਆਂਗੇ ਫੋਨ।
ਆ ਫੋਨ ਤੇ ਕਰ ਦਿਆਂਗੇ।
ਠੀਕ ਹੈ, ਠੀਕ ਠੀਕ, ਓਕੇ ਰਿਪੋਰਟ। ਕਿਉਂਕਿ ਘਰੇ ਵੀ ਕੋਈ ਗਾਹਕ ਆ ਜਾਂਦਾ ਹਨਾ, ਡੇਅਰੀ ਡੂਰੀ ਵਾਲਾ, ਫਿਰ ਉਹਦਾ ਧਾਰ ਸੁਧਾਰ ਵਾਲਾ ਹਿਸਾਬ ਅੱਡ ਹੋਊਗਾ, ਨਗਦ ਵਾਲਾ ਅੱਡ ਹੋ ਜੂ ਹਨਾ।
ਹਾਂਜੀ।
ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਜਿਉਂਦੇ ਵਸਦੇ।